ਤੇਰੇ ਅੰਦਰ ਹੈ, ਉਹ ਤੇਰੇ ਬਾਹਰ ਨਿਕਲਣਾ ਹੈ, ਤੇ ਜੋ ਤੂੰ ਜ਼ਬਾਨ ਤੋਂ ਮਿੱਠਾ ਬੋਲ ਰਿਹਾ, ਫਜ਼ੂਲ ਹੈ। ਇਹ ਜ਼ਬਾਨ ਸਾਡੇ ਖਿਆਲਾਂ ਦੀ ਨੁਮਾਇੰਦਗੀ ਕਰਦੀ ਹੈ ਜੀ। ਇੱਥੋਂ ਤੱਕ ਕਈ ਵਾਰੀ ਅਚਨਚੇਤ ਜਿਹੜੀਆਂ ਗੱਲਾਂ ਲੁਕੀਆਂ ਹੁੰਦੀਆਂ ਨੇ ਨਾ, ਨਸ਼ੇ 'ਚ ਬੰਦਾ ਜ਼ਬਾਨ ਤੋਂ ਬਾਹਰ ਕੱਢ ਦਿੰਦਾ, ਲੋਕੀ ਕਹਿੰਦੇ ਨੇ ਪਤਾ ਲੱਗ ਗਿਆ ਇਹਦੇ ਅੰਦਰ ਕੀ ਹੈ। ਇਹਨੂੰ ਭਾਈ ਗੁਰਦਾਸ ਸਾਹਿਬ ਨੇ ਇੱਕ ਬੜੀ ਸੋਹਣੀ ਉਦਾਹਰਨ ਦਿੱਤੀ। ਸ਼੍ਰੀਮਾਨ ਭਾਈ ਗੁਰਦਾਸ ਸਾਹਿਬ ਕਹਿੰਦੇ ਗੰਗਾ ਸਾਗਰ, ਉਹ ਗੰਗਾ ਸਾਗਰ ਦੀ ਟੂਟੀ ਹੁੰਦੀ ਨਾ ਉੱਤੇ, ਉਹ ਕਹਿੰਦੇ ਜੋ ਕੁਝ ਗੰਗਾ ਸਾਗਰ 'ਚ ਪਾਇਆ ਹੈ ਨਾ, ਅੱਜ ਦੀ ਸ਼ਬਦਾਵਲੀ 'ਚ ਵਰਤ ਲਾਂ ਜੀ ਕੇਤਲੀ, ਕੇਤਲੀ ਕਹਿੰਦੇ ਨਾ, ਉਹਦੀ ਅੱਗੇ ਉਹ ਟੂਟੀ ਜੀ ਹੈ। ਕਹਿੰਦੇ ਉੱਤੋਂ ਕੇਤਲੀ ਬੰਦ ਹੈ, ਉਹਨੂੰ ਕਰਵਾ ਕਿਹਾ, ਗੜਵਾ ਵੀ ਕਿਹਾ। ਕਹਿੰਦੇ ਉਹਦੇ ਵਿੱਚ ਜੇ ਤੇ ਅੰਮ੍ਰਿਤ ਪਾਇਆ ਤੇ ਟੂਟੀ ਨੇ ਤਰਜਮਾਨੀ ਕਰਕੇ ਦੱਸਣਾ ਬਾਹਰ ਜਦੋਂ ਨਿਕਲਣਾ ਇਹ 'ਚ ਅੰਮ੍ਰਿਤ ਜੇ, ਤੇ ਜੇ ਉਹ ਕੇਤਲੀ ਜਾਂ ਉਹ ਲੋਟਾ ਜਾਂ ਉਹ ਸੁਰਾਹੀ ਸ਼ਬਦ ਵਰਤ ਲਈਏ ਹੋਰ ਸੌਖਾ, ਉਹਦੇ ਵਿੱਚ ਜ਼ਹਿਰ ਪਾਇਆ ਤੇ ਟੂਟੀ ਨੇ ਅੰਮ੍ਰਿਤ ਨਹੀਂ ਬਣਾ ਦੇਣਾ। ਸੱਚ ਇਹ ਵੀ ਮੇਰਾ ਤੁਹਾਡਾ ਮਨ, ਢਿੱਡ ਨਹੀਂ ਮੈਂ ਕਹਿ ਰਿਹਾ, ਗੜਵੇ ਦਾ ਤਾਂ ਬਾਹਰ ਦਿਸਦਾ ਹੈ, ਉਹ ਫਿਜ਼ੀਕਲ ਸਰੀਰਕ ਰੂਪ ਜਾਂ ਵਜੂਦ ਵਿੱਚ ਹੈ। ਸਾਡੇ ਜਿੱਥੋਂ ਖਿਆਲ ਨਿਕਲਦੇ ਉਹ ਅਣ ਦਿਸਦਾ ਹੈ। ਉਸ ਖਿਆਲ ਨੂੰ ਨਾ ਕੋਈ ਡਾਕਟਰ ਜਾਣਦਾ ਹੈ, ਨਾ ਕੋਈ ਭੈਣ ਭਰਾ ਮਾਂ ਬਾਪ ਸਮਝਦਾ ਹੈ। ਉਸ ਗੜਵੇ 'ਚ ਜੋ ਕੁਝ ਮੈਂ ਪਾਇਆ ਹੈ ਨਾ, ਮੈਂ ਟੂਟੀ ਭਾਵੇਂ ਬਦਲੀ ਜਾਂ, ਪਰ ਨਿਕਲਣਾ ਉਹ ਕੁਝ ਹੀ ਜੋ ਕੁਝ ਪਾਇਆ ਹੈ। ਭਾਈ ਸਾਹਿਬ ਨੇ ਲਿਖਿਆ ਕਰਵੈ ਹੋਏ ਸੋ ਟੋਟੀ ਰੇਖੈ। ਉਹਨਾਂ ਨੇ ਟੂਟੀ ਦੀ ਥਾਂ ਸ਼ਬਦ ਟੋਟੀ ਵਰਤਿਆ। ਕਹਿੰਦੇ ਜੋ ਕੁਝ ਗੜਵੇ ਵਿੱਚ ਹੈ ਉਹ ਟੂਟੀ ਬਾਹਰ ਕੱਢਦੀ ਏ। ਗੁਰਮੁਖੋ, ਜੋ ਕੁਝ ਬੰਦੇ ਦੇ ਅੰਦਰ ਪਿਆ ਨਾ, ਉਹ ਜੀਭ ਬਾਹਰ ਕੱਢਦੀ ਹੈ। ਇਸੇ ਕਰਕੇ ਬਾਣੀ ਨੇ ਕਿਹਾ ਜੋ ਜੀ ਹੋਏ ਸੋ ਉਗਵੈ, ਜੋ ਕੁਝ ਅੰਦਰ ਪਿਆ ਹੈ ਉਹ ਉਗਵੇਗਾ। ਮੈਂ ਇੱਥੇ ਤਾਂ ਬੇਨਤੀ ਕਰਨ ਲੱਗਾ ਕਿਉਂਕਿ ਜੋ ਮਿੱਠ ਬੋਲੜਾ ਸ਼ਬਦ ਆਇਆ ਨਾ, ਮੇਰੇ ਮਨ 'ਚ ਬੜੇ ਖਿਆਲ ਆਏ, ਕਈ ਠੱਗ ਵੀ ਬੜਾ ਮਿੱਠਾ ਬੋਲਦੇ ਆ। ਮਹਾਰਾਜ ਜੀ ਨੇ ਸ਼ਬਦ ਵਰਤਿਆ ਹੈ ਸਿਆਮਲੰਗ ਮਦਰ ਮਨੁੱਖਿਅੰਗ ਰਿੱਧਿੰਗ ਭੂਮ ਵੈਰਨੇ, ਸ਼ਲੋਕ ਸੰਸਕ੍ਰਿਤੀ। ਮਹਾਰਾਜ ਕਹਿੰਦੇ ਸਿਆਮਲੰਗ ਸੋਹਣੇ ਬੜੇ ਨੇ, ਐ ਬੀਬੀ ਦਾੜ੍ਹੀ ਪੁੱਛੋ ਕੋਈ ਨਾ, ਲਿਸ਼ਕ ਪੁੱਛ ਕੇ ਜਦੋਂ ਬੋਲਦੇ ਨੇ ਇੰਜ ਲੱਗਦਾ ਜਿਵੇਂ ਸ਼ੱਕਰ ਘੋਲ ਕੇ ਪਾਈ ਹੋਵੇ, ਪਰ ਕਹਿਣ ਲੱਗੇ ਚੇਤੇ ਰੱਖਿਓ ਇਸ ਸ਼ੱਕਰ ਦੇ ਥੱਲੇ ਜਿਹੜੀ ਜ਼ਮੀਨ ਹੈ ਉਹ ਵੈਰ ਨਾਲ ਵਾਹੀ ਹੋਈ ਹੈ। ਪਰ ਰੱਬ ਇਹੋ ਜਿਹਾ ਮਿੱਠ ਬੋਲਣਾ ਨਹੀਂ। ਫਿਰ ਅਰਜ਼ ਹੈ ਕਿ ਮਹਾਰਾਜ ਕਹਿ ਰਹੇ ਆ ਕਿ ਸਿਆਮਲੰਗ ਮਦਰ ਮਨੁੱਖਿਅੰਗ ਰਿੱਧਿੰਗ ਪੂਰਵ ਵੈਰ ਨੇ, ਜੋ ਕੋਈ ਸਾਡੇ ਅੰਦਰ ਹੈ ਉਹ ਜ਼ਬਾਨ ਨੇ ਬਾਹਰ ਕੱਢਣਾ ਹੈ, ਕਿਉਂਕਿ ਜ਼ੁਬਾਨ ਦਾ ਸੁਭਾਅ ਜੋ ਜੀ ਹੋਏ ਸੋ ਉਗਵੈ। ਅੱਗੇ ਸ਼ਬਦ ਹੈ ਜੀ ਮੂੰਹ ਕਾ ਕਹਿਆ ਵਾਓ। ਇਹਦਾ ਮਤਲਬ ਥੋੜ੍ਹਾ ਜਿਹਾ ਅਰਥ, ਕਿਉਂਕਿ ਮੈਂ ਇੱਥੋਂ ਦੇ ਵਿਦਵਾਨਾਂ ਗੁਰਮੁਖਾਂ ਲਈ ਨਹੀਂ ਕਹਿ ਰਿਹਾ, ਸਾਰੇ ਬਾਣੀ ਪੜ੍ਹਨ ਵਾਲੇ ਤੁਸੀਂ ਬੈਠੇ ਹੋ। ਇੱਥੇ ਵਾਓ ਦਾ ਅਰਥ ਵੈਸੇ ਹਵਾ, ਹਵਾ ਦਾ ਅਰਥ ਹੈ ਵਿਅਰਥ, ਫਜ਼ੂਲ, ਜਿਹਦਾ ਕੋਈ ਫਾਇਦਾ ਹੀ ਨਹੀਂ। ਕਹਿੰਦੇ ਜੋ ਕੁਝ ਬੰਦੇ ਦੇ ਅੰਦਰ ਹੈ ਉਹ ਕੁਝ ਮੂੰਹ ਚੋਂ ਨਿਕਲਣਾ ਹੈ। ਹੁਣ ਅੰਦਰ ਮੇਰੇ ਪਾਪ ਹੈ, ਅੰਦਰ ਮੇਰੇ ਕੁੜੱਤਣ ਹੈ, ਜ਼ਬਾਨ ਤੋਂ ਮੈਂ ਕਹੀ ਜਾਂਦਾ ਤੁਹਾਡਾ ਦਾਸ ਹਾਂ ਜੀ, ਤੁਹਾਡੇ ਜੋੜੇ ਝਾੜਨਾ ਜੀ, ਤੁਹਾਡੇ ਝਾੜੂ ਲਾਣਾ ਜੀ, ਇਹੀ ਨਾ।
ਤੇ ਭਾਂਡੇ ਆਪਣੇ ਵੀ ਨਹੀਂ ਮਾਂਜਦਾ ਸੰਗਤ 'ਚ, ਹਨਾ? ਉਹ ਮੇਰੀ ਬੇਨਤੀ ਹੈ ਵੀ ਇਹ ਜਿਹੜਾ ਇਹ ਮਿੱਠ ਬੋਲੜਾਪਨ ਨਾ ਜਿਵੇਂ ਜੀ, ਇਹ ਮਹਾਰਾਜ ਕਹਿੰਦੇ ਨਹੀਂ, ਜੋ ਜੀ ਹੋਏ ਸੋ ਉਗਵੈ ਮੂੰਹ ਕਾ ਕਹਿਆ ਵਾਓ। ਜੋ ਤੇਰੇ ਅੰਦਰ ਹੈ ਉਹ ਤੇਰੇ ਬਾਹਰ ਨਿਕਲਣਾ ਹੈ, ਤੇ ਜੋ ਤੂੰ ਜ਼ਬਾਨ ਤੋਂ ਮਿੱਠਾ ਬੋਲ ਰਿਹਾ ਫਜ਼ੂਲ ਹੈ, ਇਹ ਵਿਅਰਥ ਹੈ, ਇਹ ਹਵਾ ਗਈ। ਕਿਉਂ ਜੀ? ਕਹਿਣ ਲੱਗੇ ਬੀਜੈ ਬਿਖ ਮੰਗੈ ਅੰਮ੍ਰਿਤ। ਹੁਣ ਇਹਨੂੰ ਫਿਰ ਧਿਆਨ ਨਾਲ ਸੁਣਿਓ ਜੀ, ਜਿੰਨੀ ਦੇਰ ਤੱਕ ਜ਼ਬਾਨ ਤੋਂ ਥੱਲੇ ਖਿਆਲ ਹੈ ਉਹ ਆਪਣਾ ਹੈ, ਉਹ ਕਈ ਕਈ ਸਾਲ ਸੰਤ ਬਣ ਕੇ ਵੀ ਨਿਕਲ ਜਾਂਦਾ ਹੈ, ਪਰ ਜਦੋਂ ਖਿਆਲ ਉਹ ਬਾਹਰ ਨਿਕਲਦਾ ਹੈ ਉਹ ਦੁਨੀਆ ਨੂੰ ਪਤਾ ਲੱਗ ਜਾਂਦਾ ਹੈ। ਜਿੰਨੀ ਦੇਰ ਤੱਕ ਬੀਜ ਜ਼ਮੀਨ ਦੇ ਥੱਲੇ ਮਿੱਟੀ ਥੱਲੇ ਹੈ ਬੁਝਾਰਤ ਹੈ। ਅਸੀਂ ਕਹਿ ਦਿਆਂਗੇ ਇੱਥੇ ਅੰਮ੍ਰਿਤ ਬੀਜਿਆ ਜੇ, ਇੱਥੇ ਅੰਬ ਦੀ ਗਿਟਕ ਬੀਜੀ ਏ, ਪਰ ਜਦੋਂ ਜ਼ਮੀਨ ਨੂੰ ਪਾੜ ਕੇ ਬੀਜ ਬਾਹਰ ਆ ਗਿਆ, ਦੁਨੀਆ ਦੀ ਕੋਈ ਤਾਕਤ ਉਹਨੂੰ ਲੁਕਾ ਨਹੀਂ ਸਕਦੀ। ਗੁਰੂ ਜੀ ਕਹਿੰਦੇ ਖਿਆਲ ਅੰਦਰ ਜ਼ਹਿਰ ਦਾ ਬੀਜ ਹੈ, ਜ਼ਬਾਨ ਤੋਂ ਮਿੱਠਾ ਬੋਲ ਰਹੇ ਹੈ, ਪਰ ਜਿੱਦਣ ਖਿਆਲ ਜ਼ਬਾਨ ਤੋਂ ਬਾਹਰ ਆ ਗਿਆ ਉਦਣ ਜ਼ਹਿਰ ਦਾ ਪਤਾ ਲੱਗ ਜਾਣਾ ਹੈ। ਇੱਕ ਹੋਰ ਬੇਨਤੀ ਮੇਰੀ ਅਰਜ਼ ਹੈ ਕਿ ਜਦੋਂ ਅਸੀਂ ਫਿੱਕਾ ਬੋਲਨੇ ਆ, ਭਾਈ ਸਾਹਿਬ ਨੇ ਕਹਿ ਕੇ ਗਏ, ਹੁਣ ਤਾਂ ਕਿਹੜਾ ਗੁਰੂ ਗ੍ਰੰਥ ਸਾਹਿਬ ਤੋਂ ਡਰਦਾ ਹੈ ਜੀ? ਇਹ ਇਹਦਾ ਅਦਬ ਵੀ ਸਿਰਫ ਲੋਕਾਂ ਨੂੰ ਡਰਾਉਣ ਵਾਸਤੇ ਹੈ। ਜਦੋਂ ਆਪਣੇ ਤੇ ਆਪ ਬਣਦੀ ਧੀ ਭੈਣ ਇੱਕ ਕਰ ਦਿੰਦੇ ਨੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ, ਇਸ ਤਰ੍ਹਾਂ ਹੀ ਹੈ ਨਾ ਜੀ। ਦੂਜਾ ਜੁੱਤੀ ਲੈ ਕੇ ਆ ਜਾ, ਆਪਾਂ ਕੇਸ ਲੜਨ ਜਾਂਦੇ ਹਾਂ, ਆਪਣੀ ਪੱਗ ਆਪ ਲਾਹੁੰਦੇ ਆ, ਦਾੜ੍ਹੀਆਂ ਪੁੱਟਦੇ ਆ ਸਿੱਖ। ਵਾਹਿਗੁਰੂ ਮੈਨੂੰ ਕਹਿਣਾ ਨਹੀਂ ਚਾਹੀਦਾ, ਪਰ ਸੱਚਾਈ ਹੈ। ਆਪ ਕਰਨ ਤੇ ਮਾਫ, ਦੂਸਰਾ ਕਰੇ ਨੂੰ ਸੂਲੀ ਉੱਤੇ ਟੰਗ ਦਿਓ। ਮੈਂ ਇਹ ਨਹੀਂ ਕਿ ਦੂਜੇ ਦੀ ਮੈਂ ਪ੍ਰੋੜਤਾ ਕਰ ਰਿਹਾ, ਪਰ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਜਾਣਨਾ। ਹੁਣ ਜੋ ਕੁਝ ਅੰਦਰ ਹੈ ਉਹ ਬਾਹਰ ਨਿਕਲੇਗਾ, ਉਹਨੂੰ ਕੋਈ ਨਹੀਂ ਰੋਕ ਸਕਦਾ।